ਵਿਦੇਸ਼ੀ ਨੰਬਰ ਤੋਂ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੂੰ ਕਾਲ ਕਰਕੇ ਆਪਣੇ ਆਪ ਨੂੰ ਲੋਰੈਂਸ ਬਿਸ਼ਨੈਸ ਗਰੁੱਪ ਦਾ ਬੰਦਾ ਦੱਸ ਕੇ 75 ਲੱਖ ਰੁਪਏ ਫਿਰੋਤੀ ਮੰਗਣ ਵਾਲਾ ਨੌਜਵਾਨ ਪੁਲਿਸ ਵੱਲੋਂ ਲਗਭਗ 10 ਦਿਨਾਂ ਦੇ ਵਿੱਚ ਟ੍ਰੇਸ ਕਰਕੇ ਗ੍ਰਿਫਤਾਰ ਕਰ ਲਿਆ ਇਸ ਨੌਜਵਾਨ ਨੇ ਫੋਨ ਤੇ ਆਪਣਾ ਨਾਂ ਯਾਸੀਨ ਅਖਤਰ ਦੱਸਿਆ ਸੀ ਅਤੇ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਸੰਦੀਪ ਸਿੰਘ ਕਹਿੰਨ ਉੱਤਮ ਕੀ ਦਿੱਤੀ ਸੀ ਕਿ ਜੇਕਰ ਇਹ ਪੈਸੇ ਨਾ ਦਿੱਤੇ ਗਏ ਤਾਂ ਉਸ ਨੂੰ ਅਤੇ ਉਸ ਦੇ ਭਰਾ ਹਰਮਨਪ੍ਰੀਤ ਸਿੰਘ ਕਾਨੂੰ ਜਾਨੂ ਮਾਰ ਦਿੱਤਾ ਜਾਏਗਾ ਥਾਣਾ ਇੱਬੜਤੀ ਪੁਲਿਸ ਦੇ ਵੱਲੋਂ ਝਾਲਿ ਵਿਛਾ ਕੇ ਫਿਰੋਤੀ ਦੇ 2 ਲੱਖ ਰੁਪਏ ਸਮੇਤ ਇਸਨੂੰ ਗ੍ਰਿਫਤਾਰ ਕਰ ਲਿਆ। ਇੱਥੇ ਵੀ ਦੱਸਣਾ ਬਣਦਾ ਹੈ ਕਿ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਦਾ ਪਰਿਵਾਰ ਐਨ ਆਰ ਆਈ ਹੈ ਅਤੇ ਇੱਥੇ ਆ ਕੇ ਆਪਣੇ ਬਿਜ਼ਨਸ ਚਲਾ ਰਿਹਾ। ਅਤੇ ਉਸਨੇ ਪੁਲਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਕਿ ਜੇਕਰ ਰਜੀਆਂ ਤਾਮਕਾਂ ਮਿਲ ਰਹੀਆਂ ਤਾਂ ਉਹਨਾਂ ਨੂੰ ਮੜ ਤੋਂ ਆਸਟ੍ਰੇਲੀਆ ਹਵਾ ਪਰ ਜਾਣਾ ਪੈ ਸਕਦਾ। ਸੰਦੀਪ ਸਿੰਘ ਕੰਗਵਾਸੀ ਭੰਗਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹੱਬ ਕਰਕੇ ਇਹਨਾਂ ਦਾ ਟ੍ਰੈਵਲ ਜਿਹੜਾ ਸ਼ੌਕ ਹੈਗੀ ਹੈ ਜੇ ਲੋੜ ਤੋਂ ਇਨਾਂ ਨੂੰ ਇੱਕ ਅਨਨੂਨ ਨੰਬਰ ਤੋਂ ਕਾਲ ਆਈ ਸੀ ਕਿ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਨਰੀ ਗਰੁੱਪ ਦਾ ਬੰਦਾ ਕਹ ਕੇ ਕਿਹਨੂੰ 75 ਲੱਖ ਦਿੱਤਾ ਜਾਵੇ ਫਰਾਤੀ ਨੂੰ ਦੇਹੀ ਸੀ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਆਹ ਟਰੈਪ ਲਾਇਆ ਸੀਗਾ ਤੇ ਫਰਾਤੀ ਦੇ ਤੇ ਆਪਾਂ ਡਿਲੀਵਰੀ ਕਰਨ ਜਾਣਗੇ ਕਿ ਉਦੋਂ ਮੋਗਰੇਫੀ ਨੂੰ ਕੰਮ ਕੀਤਾ ਗਿਆ ਸੀ ਜਿਹੜੀ ਕਾਲ ਆਉਂਦੀ ਉਹ ਬਾਹਰਲੇ ਇਸ ਦਾ ਨੰਬਰ WhatsApp ਕਾਲ ਆਉਂਦੇ ਸੀ ਵੀ ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰਦੇ ਆ ਇਹ ਵੀ ਰੈਸਟ੍ਰੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹਨੂੰ ਅਜਿ ਲੈ ਰਹੇ ਆ ਤੋ ਸੁਬਾ ਜੋ ਵੀ ਦੇਖ ਸਕਾਂਗੇ ਉਸ ਤੋਂ ਹਿਸਾਬ ਨਾਲ ਕਰ ਦਿੱਤੀ ਜਾਏਗੀ ਫਰਾਦੀ ਦੇ ਮਾਮਲੇ ਦੇ ਇਸ ਮੁੱਦੇ ਤੇ ਕੋਈ ਪੱਤਰ ਚੱਲ ਜੂਗਾ ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨੀਕਲ ਡਾਟਾ ਵੀ ਮੰਗਾਇਆ ਹੋਇਆ ਜਿੱਦਾਂ ਟੈਕਨੀਕਲ ਡਾਟਾ ਆ ਜਾਏਗਾ ਉਸ ਦੇ ਸਹਾਰੇ ਸਤਾਵੇ ਜੋ ਵੀ ਫਸਰ ਇਹਦੇ ਲਿੰਕਸ ਪਤਾ ਲੱਗਣ ਦੀ ਕੋਸ਼ਿਸ਼ ਕਰਨੀ ਹੈ ਕਿ ਕਿੱਥੋਂ ਆਦਾ ਇਹ ਕੌਣ ਕੋਲ ਬਰੇ ਨਾਲ ਜੁੜਿਆ ਹੋਇਆ ਉਹਦੇ ਸਹਾਰੇ ਕਰ ਦਿੱਤੀ ਜਾਏਗੀ ਇਹ ਦੇਖੋ ਫਰਾਦੀ ਇਹ ਦੋ ਲੱਖ ਦਾ ਰਿਵਿਊ ਬਣਾਵਰ ਕਰ ਲਈ ਗਈ ਹੈ ਜੋ ਸੱਚ ਦੇ ਪੈਸੇ ਸੀ ਸੰਦੀਪ ਸਿੰਘ ਕੰਗਵਾਸੀ ਭੰਗਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹੱਬ ਕਰਕੇ ਇਹਨਾਂ ਦਾ ਤraveler ਦਾ ਸ਼ੌਕ ਹੈ ਜੇਲ੍ਹ ਉੱਤੇ ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀ ਕਿ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਰਾਈ ਗਰੁੱਪ ਦਾ ਬੰਦਾ ਕਹਿੰਦਾ ਕਿ ਮੈਨੂੰ 75 ਲੱਖ ਦਿੱਤਾ ਜਾਵੇ ਫਰौती ਮੰਗੀ ਸੀ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਆਹ ਟਰੈਪ ਲਾਇਆ ਸੀਗਾ ਤੇ ਸ਼ੁਰੂਤੀ ਦਿਨ ਤੇ ਆਪਾਂ ਡਿਲੀਵਰੀ ਕਰਨ ਜਾਂਦੇ ਹਾਂ ਕਿ ਉਦੋਂ ਮੋਗਰੇਸ ਨੂੰ ਕੰਮ ਕੀਤਾ ਗਿਆ ਸੀ ਜਿਹੜੀ ਕਾਲ ਆਉਂਦੀ ਹੈ ਉਹ ਬਾਹਰਲੇ ਇਹਦਾ ਨੰਬਰ WhatsApp ਕਾਲ ਆਉਂਦੇ ਸੀ ਵੀ ਬਾਕੀ ਇਹਦੇ ਲਿੰਕਸ ਅਸੀਂ ਵੈਰੀਫਾਈ ਕਰਦੇ ਆ ਇਹਦੇ ਰੈਜਿਸਟ੍ਰੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹ ਨਹੀਂ ਅਜੇ ਲੈ ਰਹੇ ਹਾਂ ਤੇ ਉਸ ਤੋਂ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਦੇ ਹਿਸਾਬ ਨਾਲ ਕੰਮ ਕਰ ਦਿੱਤੀ ਜਾਏਗੀ ਸ਼ੁਰੂਤੀ ਮਾਮਲੇ ਦੇ ਇਸ ਮੁੱਦੇ ਤੇ ਕੋਈ ਬੱਚਤ ਕਰ ਜਾਈਏਗਾ ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨੀਕਲ ਡਾਟਾ ਵੀ ਮੰਗਾਇਆ ਹੋਇਆ ਹੈ ਜਿਹੜਾ ਟੈਕਨੀਕਲ ਡਾਟਾ ਆ ਜਾਏਗਾ ਉਸ ਦੇ ਹਿਸਾਬ ਨਾਲ ਕਰਾਵੇ ਜੋ ਵੀ ਫਜ਼ਰ ਇਹਦੇ ਲਿੰਕਸ ਪਤਾ ਲਗਾਉਣ ਦੀ ਕੋਸ਼ ਉਦੇਸ਼ਾਂ ਨਾਲ ਕੀਤੀ ਗਈ ਇਹ ਦੇਖੋ ਫਰੋਦੀ ਦੇ 2 ਲੱਖ ਰੁਪਏ ਦੇ ਰਿਵਰਸ ਬਣਾਉਣਾ ਕਰ ਲਈ ਜੇ ਸੱਚ ਦੇ ਪੈਸੇ ਸੀ ਵਿਦੇਸ਼ੀ ਨੰਬਰ ਤੋਂ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੂੰ ਕਾਲ ਕਰਕੇ ਆਪਣੇ ਆਪ ਨੂੰ ਲੋਰੈਂਸ ਬਿਸ਼ਨੈਸ ਗਰੁੱਪ ਦਾ ਬੰਦਾ ਦੱਸ ਕੇ 75 ਲੱਖ ਰੁਪਏ ਫਿਰੋਦੀ ਮੰਗਣ ਵਾਲਾ ਨੌਜਵਾਨ ਪੁਲਿਸ ਦੇ ਵੱਲੋਂ ਲਗਭਗ 10 ਦਿਨਾਂ ਦੇ ਵਿੱਚ ਪੇਸ਼ ਕਰਕੇ ਗ੍ਰਿਫਤਾਰ ਕਰ ਲਿਆ ਇਸ ਨੌਜਵਾਨ ਨੇ ਫੋਨ ਤੇ ਆਪਣਾ ਨਾਂ ਯਾਸੀਨ ਅਖਤਰ ਦੱਸਿਆ ਸੀ ਅਤੇ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਸੰਦੀਪ ਸਿੰਘ ਕਾਹਨ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਇਹ ਪੈਸੇ ਨਾ ਦਿੱਤੇ ਗਏ ਤਾ ਉਸ ਨੂੰ ਅਤੇ ਉਸ ਦੇ ਭਰਾ ਹਰਮਨਪ੍ਰੀਤ ਸਿੰਘ ਕਾਨੂੰਨ ਜਾਨੂ ਮਾਰ ਦਿੱਤਾ ਜਾਏਗਾ। ਥਾਣਾ ਤਿੱਬੜ ਦੀ ਪੁਸ ਦੇ ਵੱਲੋਂ ਜਾਲ ਵਿਛਾ ਕੇ ਫਿਰੋਤੀ ਦੇ 2 ਲੱਖ ਰੁਪਏ ਸਮੇਤ ਇਸ ਨੂੰ ਗ੍ਰਿਫਤਾਰ ਕਰ ਲਿਆ। ਇੱਥੇ ਵੀ ਦੱਸਣਾ ਪੈਂਦਾ ਹੈ ਕਿ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਦਾ ਪਰਿਵਾਰ ਐਨ ਆਰ ਆਈ ਹੈ ਅਤੇ ਇੱਥੇ ਆ ਕੇ ਆਪਣੇ ਬਿਜ਼ਨਸ ਚਲਾ ਰਿਹਾ। ਅਤੇ ਉਸ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਕਿ ਜੇਕਰ ਰਜੀਆਂ ਤਵਕਿਆ ਮਿਲ ਨਹੀਂ ਰਹੀਆਂ ਤਾਂ ਉਹਨਾਂ ਨੂੰ ਮੜ ਤੋਂ ਆਸਟ੍ਰੇਲੀਆ ਹਵਾਫਾ ਜਾਣਾ ਪੈ ਸਕਦਾ। ਸੰਦੀਪ ਸਿੰਘ ਕੰਗਵਾਸੀ ਭੰਗਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹੱਬ ਕਰਕੇ ਇਹਨਾਂ ਦਾ ਤਾਂ ਕਿ ਉਹ ਜਿਹੜਾ ਸ਼ੌਕ ਹੈ ਗਿਆ ਜੇਲ੍ਹੋਂ ਤੋਂ ਇਹਨਾਂ ਨੂੰ ਇੱਕ ਅਣੂਲ ਨੰਬਰ ਤੋਂ ਕਾਲ ਆਈ ਸੀ ਵੀ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਰਈ ਗਰੁੱਪ ਦਾ ਬੰਦਾ ਕਹ ਕੇ ਕਿ ਵੀ ਇਹਨੂੰ 75 ਲੱਖ ਦਿੱਤਾ ਜਾਵੇ ਫੌਤੀ ਨਗੇਗੀ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਆ ਟ੍ਰੈਪ ਲਾਇਆ ਸੀਗਾ ਤੇ ਫਰਾਦੀ ਜਿੱਦ ਤੇ ਆਪਾਂ ਡਿਲੀਵਰੀ ਕਰਨ ਜਾਂਦੇ ਆਏ ਉਹਦੋਂ ਮੌਕੇ ਦੇ ਫੇਰ ਨੂੰ ਕੰਮ ਕੀਤਾ ਗਿਆ ਸੀ ਜਿਹੜੇ ਕਾਲ ਆਉਂਦੀਆਂ ਨੇ ਉਹ ਬਾਹਰਲੇ ਇਸ ਦਾ ਨੰਬਰ WhatsApp ਕਾਲ ਆਉਂਦੇ ਸੀ ਵੀ ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰ ਰਹੇ ਆ ਇਹਦੇ ਰੈਜਿਸਟ੍ਰੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹ ਨਹੀਂ ਅਜੇ ਲੈ ਰਹੇ ਆ ਤੇ ਉਸ ਬਾਅਦ ਜੋ ਵੀ ਡੇਟਾ ਆਉਂਗਾ ਉਸ ਦੇ ਹਿਸਾਬ ਨਾਲ ਕੰਮ ਕੀਤਾ ਜਾਏਗਾ ਫਰਾਦੀ ਦੇ ਮਾਮਲੇ ਦੇ ਇਸ ਮੁੱਦੇ ਤੇ ਵੀ ਪੱਤਰਤਾ ਕਰ ਜਾਈਏਗਾ ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨੀਕਲ ਡਾਟਾ ਵੀ ਮੰਗਾਇਆ ਹੋਇਆ ਹੈ ਜਿਹੜਾ ਟੈਕਨੀਕਲ ਡਾਟਾ ਆ ਜਾਏਗਾ ਉਸ ਦੇ ਹਿਸਾਬ ਨਾਲ ਕੰਮ ਜਿਹੜੇ ਲਿੰਕਸ ਫੜਾਣ ਦੀ ਕੋਸ਼ਿਸ਼ ਕਰਨਗੇ ਕਿੱ ਉਦੇਸ਼ਾਂ ਕਰਾਇ ਕੀਤੀ ਗਈ ਇਹਨਾਂ ਕੋਲ ਫਰਤੀ ਦੇ 2 ਲੱਖ ਪਰ ਰਿਵਰਸ ਕਰ ਲਈ ਗਈ ਹੈ ਜੋ ਫਰਤੀ ਦੇ ਪਾਸੇ ਸੀ ਸੰਦੀਪ ਸਿੰਘ ਕੰਗਰਵਾਸੀ ਭੰਗਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹੱਬ ਕਰਕੇ ਇਹਨਾਂ ਦਾ ਟ੍ਰੈਵਲ ਜਿਹੜਾ ਸ਼ੌਕ ਹੈਗੀ ਹੈ ਜੇ ਲੋੜ ਤੇ ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀ ਵੀ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਵਿਸ਼ਵਾਏ ਗਰੁੱਪ ਦਾ ਬੰਦਾ ਕਹਿੰਦੇ ਕਿ ਇਹਨੂੰ 75 ਲੱਖ ਦਿੱਤਾ ਜਾਵੇ ਫਰਤੀ ਨੂੰ ਦੇ ਗਈ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਆ ਰੈਪਲਰ ਸੀਗਾ ਤੇ ਸੁਰਾਤੀ ਜਿੱਦਾਂ ਆਪਾਂ ਡਿਲੀਵਰੀ ਕਰਨ ਜਾਂਦੇ ਹਾਂ ਉਹਦੋਂ ਮੌਕੇ ਦੇ ਸੇ ਨੂੰ ਕੰਮ ਕੀਤਾ ਗਿਆ ਸੀ ਜਿਹੜੀ ਕਾਲ ਆਉਂਦੀ ਹੈ ਉਹ ਬਾਹਰਲੇ ਦੇ ਜਿਹੜਾ ਨੰਬਰ WhatsApp ਕਾਲ ਆਉਂਦੇ ਸੀ ਵੀ ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰਦੇ ਆ ਇਹਦੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹ ਹੀ ਅਜੇ ਲੈ ਰਹੇ ਹਾਂ ਤੇ ਉਸ ਤੋਂ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸੁਰਾਤੀ ਦੇ ਮਾਮਲੇ ਦੇ ਇਸ ਮੁੱਦੇ ਤੇ ਕੋਈ ਪੱਤਰ ਕਰ ਜਾਈਏਗਾ ਜਿੰਨਾ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨਿਕਲ ਡਾਟਾ ਵੀ ਮੰਗਾਇਆ ਹੋਇਆ ਜਿਹੜਾ ਟੈਕਨਿਕਲ ਡਾਟਾ ਆ ਜਾਏਗਾ ਉਸ ਦੇ ਸਹਾਰੇ ਸਤਾਵੇ ਜੋ ਵੀ ਸਰ ਇਹਦੇ ਲਿੰਕਸ ਫੜਾਣ ਦੀ ਕੋਸ਼ਿਸ਼ ਕਰਨਗੇ ਕਿਥੋਂ ਆਉਂਦਾ ਹੈ ਕੌਣ ਕੋਲ ਬਰੇ ਦੇ ਨਾਲ ਜੁੜਿਆ ਹੋਇਆ ਉਹਦੇ ਸਭ ਨੂੰ ਕਾਰਵਾਈ ਕੀਤੀ ਜਾਏਗੀ ਇਹਦੇ ਕੋਲ ਫੋਟੇ ਦੇ ਦੋ ਲੱਖ ਪਰ ਰਿਵਿਊ ਬਾਰਗ ਕਰ ਲਈ ਗਈ ਹੈ ਜੋ ਸੱਚ ਦੇ ਪੈਸੇ ਸੀਗੇ